ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਸੀਗੇ ਅਸੀਂ ਪ੍ਰੋਫੈਸਰ ਲੇਕ।
ਦੋ ਵਜੇ ਪਹੁੰਚਾਂਗੇ।
ਇਹਨੂੰ ਹੀ ਪਤਾ ਕਿੱਥੇ ਕਰਕੇ ਆ।
ਦੇਰ ਤੋਂ ਰੁਕ ਕਰਾ ਗਏ ਹਨਾ।
ਕਿੰਨੇ ਕੁ ਦੂਰ ਹੈ ਹਰਲੀਨ ਇੱਥੋਂ?
ਇੱਥੋਂ ਅੱਧਾ ਕੁ ਘੰਟਾ।
ਅੱਧਾ ਘੰਟਾ।
ਠੀਕ ਆ।
ਉੱਥੇ ਤੁਸੀਂ ਕਿੱਥੇ ਘੁੰਮੋਗੇ?
ਚਲੋ ਫਿਰ।
ਤੂੰ ਕੀ ਕਰੇਂਗਾ ਉੱਥੇ?
ਪਹਿਲਾਂ ਜਾਣਾ ਅਸੀਂ ਗੱਡੀ ਦਾ ਤੇਲ ਚੇਂਜ ਕਰਾਉਣਾ। ਹਰਲੀਨ ਕਹਿੰਦੀ ਆਇਲ ਚੇਂਜ ਹੋਣ ਵਾਲਾ ਗੱਡੀ ਦਾ, ਤੇ ਉਹ ਤੋਂ ਬਾਅਦ ਫਿਰ ਜਾਵਾਂਗੇ ਲੇਕ ਤੇ। ਹਾਂਜੀ, ਵਰਕਸ਼ਾਪ ਆ ਗਏ ਸੀਗੇ ਜੀ ਅਸੀਂ ਆਇਲ ਚੇਂਜ ਕਰਾਉਣ। ਵੇਟ ਕਰ ਰਹੇ ਹਾਂ, ਉਹ ਆਪਣੇ ਆਪ ਚੇਂਜ ਕਰ ਦੇਣਗੇ ਉਹ। ਬੈਠੇ ਹਾਂ ਅਸੀਂ, ਟੀਵੀ ਦੇਖ ਰਹੇ ਹਾਂਗੇ ਬੈਠੇ। ਹਾਂਜੀ, ਕਾਫੀ ਪੀਣ ਆ ਗਏ ਟਿਮ ਹਾਰਟਨ ਤੇ, ਕਿਉਂਕਿ ਉੱਥੇ ਟਾਈਮ ਲੱਗ ਰਿਹਾ ਸੀ, ਤੇਲ ਬਹੁਤ ਚੜ ਰਿਹਾ ਸੀਗਾ ਸਾਨੂੰ। ਬੜਾ ਤੇਲ ਚੜਦਾ ਸੀ ਨਾ,
ਤੇਲ ਬਹੁਤ।
ਐਂ ਲੱਗਦਾ ਵੀ ਉਲਟੀ ਆ ਜੂ ਹੋਣੀ ਜਾਣੀ। ਆਪਣੇ ਨਹੀਂ ਉੱਧਰ ਵਰਕਸ਼ਾਪ ਵਗੈਰਾ ਚੜਦਾ ਜਾਂਦੇ ਤਾਂ ਪਤਾ ਨਹੀਂ ਗੱਲ ਇੱਥੇ।
ਮੈਂ ਕਦੇ ਗਈ ਨਹੀਂ, ਇੱਥੇ ਗਈ ਸੀ ਪਹਿਲੀ ਵਾਰ। ਤੇਲ ਤੇ ਚੜੂਗਾ, ਇਹ ਤੇਲ ਦਾ ਕੰਮ ਆ।
ਹਲੇ ਇਹਨੂੰ ਜ਼ੁਕਾਮ ਆਇਆ ਪਿਆ, ਠੰਡੀ ਪੀ ਜਾਂਦੀ ਕਾਫੀ। ਪਾਣੀ ਲੈ ਆਈ। ਚਲ ਵਧੀਆ ਕੀਤਾ, ਫ੍ਰੀ ਦਾ ਲੈ ਆਈ ਹੈਂ। ਬੜੀ ਕੰਜੂਸ ਆ ਤੂੰ ਵੀ ਹੈਂ। ਰਿਕਸ਼ਾ ਵੀ ਅੱਠ ਸੌ ਡਾਲਰ ਦਾ ਇੱਥੇ ਨੀਲਮ ਕੰਪਨੀ ਦਾ, ਪਤਾ ਨਹੀਂ ਕਿੱਥੇ ਚੱਲਦੇ ਹੋਣੇ ਆ ਇਹ। ਹਾਂਜੀ, ਲੇਕ ਤੇ ਪਹੁੰਚ ਗਏ ਅਸੀਂ।
ਆਈ ਚੜ ਜਾ।
ਇਹੀ ਰਾਹ ਜਾਂਦਾ, ਸਾਰੇ ਇੱਥੋਂ ਹੀ ਜਾ ਰਹੇ ਹੈਗੇ। ਆ ਦੇਖੋ, ਗੱਡੀ ਪਾਰਕ ਕਰਤੀ ਸੀਗੀ ਅਸੀਂ ਉੱਧਰ।
ਬਣਾ ਗੱਡੀ
ਕੱਢ ਲਿਓ ਆਹ।
ਆਦਾ ਕਿਉਂ?
ਲਿਆਉਣੀਆਂ ਨੇ। ਕਿਉਂ ਜਦੋਂ ਤੁਰੋਂਗੇ?
ਚਲੋ ਫਿਰ। ਚੱਪਲਾਂ ਪਾ ਲਈਆਂ ਬਲਜਿੰਦਰ ਨੇ ਪਹਿਲਾਂ, ਥੋੜੀ ਜਿਹੀ ਹੀਲ ਸੀਗੀ, ਕਹਿੰਦੀ ਵੀ ਔਖਾ ਹੋਣਾ। ਬਹੁਤ ਸੋਹਣੀ ਜਗ੍ਹਾ ਹਲੀਨ, ਕਿੰਨੀ ਸੋਹਣੀ ਜਗ੍ਹਾ ਹੈ ਨਾ ਬਲਜਿੰਦਰ?
ਬਹੁਤ ਸੋਹਣੀ ਜਗ੍ਹਾ ਇਹ। ਇਹ ਗੁਗਣਾ ਫੋਨ ਕਰ ਕਰ ਦੱਸਦਾ ਸਾਨੂੰ ਕਿੱਥੇ ਕੀ ਆ, ਦੇਖ ਕੇ ਆਓ।
ਹਾਂ, ਇਹਨੂੰ ਉਹ ਉਹਨੇ ਛੇ ਮਹੀਨੇ ਲਾਏ ਨੇ, ਇਹਨੂੰ ਪੰਜ ਸਾਲ ਹੋ ਗਏ ਇੱਥੇ ਬੈਠੀ ਨੂੰ, ਪੌਣੇ ਛੇ।
ਗੁਰੂ ਨੂੰ ਸਾਰਾ ਪਤਾ ਵੀ ਕਿੱਥੇ ਕੀ ਆ, ਕਹਿੰਦਾ ਤਾਂ ਦੇਖ ਕੇ ਆਓ, ਇੱਕ ਲੇਕ ਆ ਤੁਹਾਡੇ ਕੋਲ ਹੀ।
ਹਾਂ, ਦੂਜੀ ਹਾਰਟ ਲੇਕ ਵੀ ਸੋਹਣੀ ਹੈ ਕਹਿੰਦੇ।
ਕੱਲ ਦੱਸਿਆ ਸੀ ਉਹਨੇ।
ਤੇ ਲੇ- ਪਹਿਲਾਂ ਅਸੀਂ ਦੂਜੇ ਪਾਸੇ ਚਲੇ ਗਏ ਸੀਗੇ ਲੇਕ ਦੇ, ਉੱਥੇ ਵਾਸ਼ਰੂਮ ਵਗੈਰਾ ਦੀ ਪ੍ਰੋਬਲਮ ਸੀਗੀ ਤੇ ਨਾਲੇ ਅਹ ਜਿੱਥੇ ਬੈਠਣ, ਹਾਂ ਜਿੱਥੇ ਬੈਠਣ ਨੂੰ ਜਗ੍ਹਾ ਵੀ ਨਹੀਂ।
ਇਹ ਗਲਤ ਪਾਸੇ ਲੈ ਜਾਂਦੀ ਪਹਿਲਾਂ ਪਹਿਲਾਂ ਇਹ ਗਲਤ ਪਾਸੇ ਲੈ ਜਾਂਦੀ, ਫਿਰ ਸਾਡਾ ਰੌਲਾ ਪਾਉਣ ਤੇ ਸਹੀ ਪਾਸੇ ਲਿਆਉਂਦੀ ਹੈ। ਇਹ ਇਹ ਬੋਲੀ ਆ ਸਾਡੀ ਕੁੜੀ, ਉਹ ਜਾਂਦੀ ਘੁੰਮਦੀ ਘੁਮਾਉਂਦੀ।
ਚਲੋ ਚਲੋ, ਹੁਣ ਸਹੀ ਪਾਸੇ ਆ ਗਏ ਆਪਾਂ। ਇੱਥੇ ਵਾਸ਼ਰੂਮ ਵੀ ਹੋਊਗਾ, ਸਾਰਾ ਕੁਝ ਹੋਊਗਾ, ਨਾਲੇ ਇੱਥੇ ਬੋਟਿੰਗ ਵਗੈਰਾ ਵੀ ਹੈਗੀ ਆ ਮੈਨੂੰ ਲੱਗਦਾ। ਇੱਥੋਂ ਐਂਟਰੀ ਹੈਗੀ, ਇੱਧਰੋਂ ਜਾਵਾਂਗੇ ਅਸੀਂ ਹੁਣ। ਇਹ ਰੀਲਾਂ ਬਣਾਉਂਦੀਆਂ ਫਿਰਦੀਆਂ ਨੇ ਮਾਂ ਧੀ ਆਪਦੀਆਂ। ਆ ਜਾਓ ਆ ਜਾਓ, ਛੇਤੀ ਆ ਜਾਓ, ਹੁਣ ਰੀਲਾਂ ਬਹੁਤ ਦਿਨ ਨੇ ਰੀਲਾਂ ਨੂੰ, ਆ ਜਾਓ। ਚਲੋ ਚਲੋ, ਛੇਤੀ ਕਰੋ। ਸ਼ੁਕਰ ਆਪਾਂ ਸਹੀ ਪਾਸੇ ਆ ਗਏ।
ਤੁਸੀਂ ਮੂਹਰੇ ਲੱਗੋ ਛੇਤੀ, ਰਸਤਾ ਆਪੇ ਹੌਲੀ ਹੌਲੀ ਆ ਜਾਏਗਾ ਆਰਾਮ ਨਾਲ।
ਚਲੋ ਚਲੋ
ਆਪ ਹੋਰ ਤੁਰਦੇ ਨੇ, ਸਾਨੂੰ ਕਹਿੰਦੇ ਛੇਤੀ ਤੁਰੋ।
ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਨਹੀਂ
ਆਹ ਵੇਖੋ ਲੇਕ ਸੋਹਣੀ ਆ, ਪਰ ਬੰਦ ਸਾਰਾ ਕੁਝ ਪਿਆ ਇੱਥੇ।
ਪਹਿਲਾਂ ਅਸੀਂ ਉਹ ਦੂਜੀ ਸਾਈਡ ਤੇ ਗਏ ਸੀਗੇ, ਪਰ ਪਤਾ ਨਹੀਂ ਕਿਉਂ ਗੇਟ ਗੂਟ ਜੇ ਬੰਦ ਕਰ ਰੱਖਿਆ ਸਾਰੇ। ਇਹਦੇ ਨਾਲ ਹੀ ਜੰਗਲ ਜਿਹਾ ਕੰਨੇ ਤੇ। ਹਾਂਜੀ, ਲੇਕ ਤੋਂ ਅਸੀਂ ਆ ਗਏ ਸੀਗੇ, ਕੋਲ ਹੀ ਮਾਲ ਸੀਗਾ ਇੱਕ। ਥੱਕ ਕੇ ਬਹਿ ਗਿਆ ਦੋ ਮਿੰਟ 'ਚ ਹੀ ਇਹ। ਹਾਂਜੀ, ਤੁਰਦੇ ਫਿਰਦੇ ਭੁੱਖ ਲੱਗਿਆ ਸੀ ਸਾਨੂੰ, ਕੋਈ ਨਾ ਕੋਈ ਖਾਣ ਬੈਠ ਗਏ ਤੇ ਫੂਡ ਕੋਰਟ ਹੀ ਆ ਸਾਰਾ ਕੁਝ ਖਾ ਰਹੇ ਆ ਲੋਕ ਕੁਝ ਨਾ ਕੁਝ। ਕੀ ਖਾਣਾ ਫਿਰ? ਕੀ ਆਰਡਰ ਕਰਨ ਦੀ ਹੈ? ਬਰਗਰ
ਪਤਾ ਨਹੀਂ ਕੀ ਕਰਨ ਗਈ ਆ।
ਮਿਲਦਾ ਉਹਨੇ? ਇਹ ਇੱਕ ਪਲੇਟ ਆ ਇਹ ਕਿ ਦੋ ਆ? ਚਲੋ ਅੱਧਾ ਤਾਂ ਖਾ ਲੈਂਦੇ ਆਪਾਂ, ਫਿਰ ਬਾਕੀ ਖਾ ਲਾਂਗੇ, ਕੋਈ ਗੱਲ ਨਹੀਂ।
ਆਉਂਦੀ ਆ, ਆਉਂਦੀ ਤੇ ਦਿਖਾਓ।
ਹੈਂ, ਲੈ ਕੇ ਆ ਰਹੀ ਹਾਂ ਮੈਂ ਹੁਣ। ਆ ਦੇਖੋ, ਇੱਥੇ ਨਾ ਥੱਲੇ ਫਰਸ਼ ਵਗੈਰਾ ਦਾ ਕੋਈ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਇਹਨਾਂ ਨੇ ਥੱਲੇ ਆ ਲਾ ਕੇ ਟੇਪ ਨਾਲ ਚੇਪ ਕੇ ਪੇਪਰ ਜੇ ਨਾਲ ਲਿਖਿਆ ਹੋਇਆ ਵੀ ਆਪਣੇ ਤੁਰਨ ਲੱਗੇ ਧਿਆਨ ਰੱਖੋ ਵੀ ਕੰਮ ਚੱਲ ਰਿਹਾ ਇੱਥੇ। ਪੌਣੇ ਛੇ ਹੋਏ ਪਏ ਨੇ ਸ਼ਾਮ ਦੇ। ਆਹ ਦੇਖੋ ਟਾਈਮ, ਪਰ ਕੋਈ ਕਹਿ ਨਹੀਂ ਸਕਦਾ ਹੈਗਾ, ਐਂ ਲੱਗਦਾ ਜੇ ਹਲੇ ਦੁਪਹਿਰ ਦੇ ਡੇਢ ਦੋ ਵਜੇ ਹੁੰਦੇ ਆ ਨਾ।
ਹਾਂ ਹਾਂ ਹਾਂ, ਨਹੀਂ ਵੀ ਜੇ ਢਾਈ ਕੁ ਵਜੇ ਹੁੰਦੇ ਆ ਲੱਗਦਾ।
ਆਹ ਐਂ ਲਾ ਲਓ, ਪਰ ਬਹੁਤ ਜ਼ਿਆਦਾ ਹੋ ਗਿਆ ਟਾਈਮ।
ਤੁਹਾਡੇ ਉਲਟ ਜਾਣਾ ਨਾ ਮੈਂ।
ਉੱਤੇ ਉਲਟ ਜਾਣਾ ਮੇਰੇ। ਚੱਲ ਠੀਕ ਆ, ਇਹ ਤਾਂ ਮੈਨੂੰ ਪਹਿਲਾਂ ਹੀ ਪਤਾ, ਕਹਿਣ ਦੀ ਲੋੜ ਨਹੀਂ ਇਹਦੇ ਵਾਸਤੇ। ਸੈਰ ਕਰਨ ਲੱਗ ਗਏ ਅੱਜ ਅਸੀਂ। ਚਲੋ ਇੱਧਰ ਵੀ ਸਕੂਲ ਆ, ਇਹਦਾ ਦੂਜੇ ਖੂੰਜੇ ਦੇ ਵੀ ਸਕੂਲ ਆ ਹਨਾ, ਦੋਨੇ ਕਾਰਨਰ ਤੇ ਇਹਦੇ ਪਾਰਕ ਦੇ ਸਕੂਲ ਬਣਿਆ ਹੋਇਆ। ਅੱਜ ਕੱਲ੍ਹ ਸੈਰ ਕਰ ਲਈ, ਹਰਲੀਨ ਗਈ ਹੈ ਕੰਮ ਤੇ, ਤੇ ਸਾਡਾ ਵਧੀਆ ਟਾਈਮ ਪਾਸ ਹੋ ਜਾਊਗਾ। ਚੱਲ ਬਲਜਿੰਦਰ ਬੈਠੀ ਫੋਟੋਆਂ ਲਈ ਜਾਂਦੀ ਹੈਗੀ, ਵੀਡੀਓ ਬਣਾਈ ਜਾਂਦੀ ਹੈ ਸ਼ਾਰਟ।